ਮੇਰਾ ਨਾਮ ਸਿਮਰਪਾਲ ਸਿੰਘ ਜੀ।
ਜਿਹੜਾ ਰਾਤੀ ਹਾਦਸਾ ਵਾਪਰਿਆ, ਤੁਹਾਡੇ ਪਿਤਾ ਜੀ ਨੂੰ ਗੋਲੀਆਂ ਮਾਰੀਆਂ ਗਈਆਂ, ਤਾਂ ਕੀ ਕਾਰਨ, ਕੀ ਗੱਲ ਕੀ ਹੋਈ ਸਾਰੀ ਦਰਅਸਲ?
ਗੱਲ ਕੁਛ ਨਹੀਂ ਹੈਗੀ, ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਸੀ ਮੇਰੇ ਨਾਲ। ਮੈਂ ਮਤਲਬ ਬੋਲਚਾਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ। ਉਹ ਤੋਂ ਪਹਿਲਾਂ ਨਾ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ। ਜਿਹੜੀ ਲੇਡੀ ਇਹਦੀ ਵਾਈਫ ਆ, ਮੁੰਡਾ ਸਹਿਜਪਾਲ ਤੇ ਅਸਲ ਨਾਂ ਉਹਦਾ ਸ਼ੁਭਮ ਹੈ, ਜਲੰਧਰ ਦਾ ਪਿੱਛੋਂ ਰਹਿਣ ਵਾਲਾ, ਤੇ ਇਹ ਇੱਥੇ ਆਪਣੇ ਵਾਈਫ ਦੇ ਘਰੇ ਰਹਿੰਦਾ। ਤੇ ਇਹਨਾਂ ਨੇ ਪਹਿਲਾਂ ਮੇਰੀ ਕਾਰ ਦੇ ਸ਼ੀਸ਼ੇ ਤੋੜੇ, ਇਹਦੀ ਵਾਈਫ ਨੇ ਤੋੜੇ ਸਵੇਰੇ, ਮੁੜ ਕੇ ਬਾਅਦ 'ਚ ਸਾਡੇ ਨਾਲ ਝਗੜਾ ਕੀਤਾ। ਉਸ ਤੋਂ ਬਾਅਦ ਅੱਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ। ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ। ਉਹਦੇ ਵਿੱਚ ਇਹਨੇ 7 ਬੁਲਟ ਚਲਾਈਆਂ, 3 ਬੁਲਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ, ਜਿਨ੍ਹਾਂ ਦਾ ਔਨ the spot ਉਹਨਾਂ ਦੀ ਡੈਥ ਹੋ ਗਈ। ਦੋ ਇਹਦਾ ਲਾਇਸੈਂਸ ਨਹੀਂ ਹੈਗਾ, 2 ਨੰਬਰ ਦੇ ਹਥਿਆਰ ਨਾਲ ਨੇ ਕੀਤਾ ਹੈ, ਸਾਰਾ ਵਾਕਿਆ ਕੀਤਾ ਹੈ।
ਕੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜਦੋਂ ਤੁਹਾਡੇ ਨਾਲ ਝਗੜਾ ਹੋਇਆ?
ਹਾਂਜੀ, ਜਦੋਂ ਪਿਛਲੀ ਵਾਰੀ, ਜੋ ਮਹੀਨਾ ਪਹਿਲਾਂ ਜੋ ਅਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ, ਜੋ ਝਗੜਾ ਹੋਇਆ ਸੀ ਨਾ, ਉਹ ਵੀ ਪੁਲਿਸ ਨੇ ਆਣ ਕੇ ਮੌਕਾ ਵੇਖਿਆ। ਉਦੋਂ ਇਹਨੇ ਇਹ ਚੀਜ਼ ਕਹੀ ਸੀ ਕਿ ਕੋਈ ਨਾ, ਮੈਂ ਥਾਣੇ ਨਹੀਂ ਜਾਣਾ, ਨਾ ਮੈਂ ਕੋਈ ਰਾਜੀਨਾਮਾ ਕਰਨਾ, ਮੈਂ ਦੱਸੂ ਬਾਅਦ ਚ, ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਹਜੇ ਹੱਲ ਕਰੂੰਗਾ।
ਤੇ ਉਸ ਵੇਲੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਪੁਲਿਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ।
ਇਸ ਬੰਦੇ ਦੀ ਕੋਈ ਕਾਰਵਾਈ ਨਹੀਂ ਕੀਤੀ?
ਨਾ ਕੀਤੀ ਉਹਨਾਂ ਕੋਈ।
ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਤੇ ਮੈਂ ਕੁਝ ਕਰਨਾ ਵਾ?
ਹਾਂ, ਦਰਖਾਸਤ ਵੀ ਦਿੱਤੀ ਸੀ ਰਾਤ, ਦਰਖਾਸਤ ਦੇ ਰਾਸ਼ੀ ਥੋੜੇ ਨਾਲ ਰਾਤ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ
ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ, ਟਾਈਮ ਕਿੰਨਾ ਸੀਗਾ?
ਰਾਤ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ, ਮਤਲਬ 11:30 ਦੇ ਕਰੀਬ।
ਦਰਅਸਲ ਉਦੋਂ ਹੋਇਆ ਕਿ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ, ਤੁਸੀਂ ਨਿਕਲੇ, ਉਹ ਵੀ ਨਿਕਲੇ, ਤੇ ਕਾਰਨ ਕੀ ਬਣਿਆ, ਕਿਸ ਤਰ੍ਹਾਂ ਸ਼ੁਰੂ ਗੱਲਬਾਤ ਕਿੱਥੋਂ ਹੋਈ?
ਇਹ ਗੱਲ ਕੁਛ ਨਹੀਂ, ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੀ ਦੇ ਵਿੱਚ ਲਾਈਟ ਬੰਦ ਸੀ।
ਹਾਂਜੀ।
ਤੇ ਸਾਡੇ ਆ ਦਰਵਾਜ਼ੇ ਨਾਲ ਪੌੜੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ। ਇਹਨੇ ਪਹਿਲਾਂ ਪੌੜੀ ਸੁੱਟੀ ਹੈ ਦੈਟ ਉਹ ਤੇ ਸਾਡੀ ਰਾਤ ਲਾਈਟ ਖਰਾਬ ਹੋਈ ਨਾ, ਤਾਂ ਮਕੈਨਿਕ ਲਾ ਕੇ ਗਏ ਸੀ ਨਾ।
ਪੌੜੀ ਲਗਾਈ ਕਿੰਨੇ ਇਸ ਨਾਲ? ਇਹ ਉਹਨਾਂ ਦੇ ਘਰ ਦੀ ਕੰਧ ਲੱਗੀ ਆ?
ਨਹੀਂ, ਆਪਣੇ ਘਰ ਦੇ ਆਪਣੇ ਅੰਦਰ ਲੱਗੇ, ਉਧਰੋਂ ਉਹਨਾਂ ਨੇ ਹੱਥ ਮਾਰ ਕੇ ਸੁੱਟੀ ਹੈ।
ਅੱਛਾ, ਉਧਰੋਂ ਉੱਤੋਂ ਸੁੱਟੀ ਕਿ ਥੱਲੇ ਸੁੱਟੀ?
ਨਹੀਂ, ਥੱਲੇ ਸਾਹਮਣੇ ਕੰਧ ਦੇ ਸਾਹਮਣੇ ਸੁੱਟੀ।
ਜਦੋਂ ਪੌੜੀ ਸੁੱਟ ਦਿੱਤੀ ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ।
ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਸ਼ੂਟ ਹੀ ਕੀਤਾ।
ਕਿੰਨੀਆਂ ਗੋਲੀਆਂ ਮਾਰੀਆਂ ਨੇ?
ਇਹਨਾਂ ਨੇ 7 ਫਾਇਰ ਕੀਤੇ ਨੇ, ਜਿਹਚੋਂ 3 ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ, ਮੈਂ ਤੇ ਆਪਣੀ ਮਦਰ ਨੇ ਅਸੀਂ ਭੱਜ ਕੇ ਜਾਨ ਬਚਾਈ, ਮੁੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੁੜ ਕੇ ਖੂਨ ਨਾਲ ਲੱਥਪੱਥ ਸੀ, ਬੜੀ ਗੰਭੀਰ ਹਾਲਤ ਦੇ ਵਿੱਚ।
ਤੇ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਇਹਨਾਂ ਨੂੰ?
ਮੌਕੇ ਤੇ ਫਿਰ ਮੈਂ ਆਈਬੀਵਾਈ ਹਸਪੀਟਲ ਖੜਿਆ।
ਤੁਸੀਂ ਇਕੱਲੇ ਕੇ ਨਾਲ ਹੋਈ ਤੁਹਾਡੀ ਗੱਲ?
ਨਹੀਂ, ਨਾਲ ਮੇਰੇ ਆਪਣਾ ਕਜ਼ਨ ਹੀ, ਭੂਆ ਜੀ ਦਾ ਬੇਟਾ, ਉਹ ਇੱਥੇ ਸਾਡੇ ਕੋਲ ਹੀ ਰਹਿੰਦਾ ਤੇ ਉਹ ਨਾਲ ਨਾਲ ਗਿਆ, ਨਾਲ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਉਹ ਗਿਆ ਮੇਰੇ ਨਾਲ।
ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਕਿ?
ਹਾਂਜੀ, ਸਾਬਕਾ ਸਰਪੰਚ ਸੀ।
ਕਿਹੜਾ ਪਿੰਡ ਆ?
ਸੈਦੂਪੁਰਾ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਅਕਾਲੀ ਦਲ ਪਾਰਟੀ ਨੂੰ।
ਅੱਛਾ, ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਉੱਥੇ?
ਨਾ, ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਸਰ।
ਜਿਹੜਾ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ, ਉਹਦਾ ਕੀ ਕਾਰਨ ਸੀਗਾ? ਜਿਵੇਂ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ, ਉਹਦਾ ਕੀ ਕਾਰਨ ਸੀ?
ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਤੂੰ ਗੱਡੀ ਸਾਡੇ ਗੇਟ ਅਗਾੜੀ ਲਾਉਣਾ।
ਗੱਡੀ ਲਾਉਣ ਤੋਂ, ਯਾਨੀ ਕਿ ਘਰ ਦੇ ਬੂਹੇ ਅਗਾੜੀ ਪਹਿਲਾਂ ਗੱਡੀ ਲਾਉਣ ਤੋਂ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹਿਣ ਦਾ ਭਾਵ ਉਸ ਰੰਜਿਸ਼ ਨੂੰ ਲੈ ਕੇ ਇਹ ਜਿਹੜਾ ਸਾਰਾ ਇਹਨੇ ਕਾਰਨਾਮਾ ਕੀਤਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਰੋਡ ਹਰ ਕੇ ਮਤਲਬ ਗੱਡੀ ਇਹਨਾਂ ਦੀ ਵੀ ਹਾਂ ਕਦੀ ਲਾਈ ਵੀ ਨਹੀਂ ਐਨੇ ਟਾਈਮ। ਮੈਂ ਇੱਕ ਬਹਾਨਾ ਹੀ ਬਣਾਇਆ ਕਿ ਬਸ ਕਿ ਮਤਲਬ ਬੋਲ ਚੱਲਦਾ ਜੋ ਵੀ।
ਮੇਰਾ ਨਾਮ ਸਵਿੰਦਰ ਸਿੰਘ ਹੈ ਜੀ।
ਇਹ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਸੈਦੂਪੁਰਾ ਜੀ।
ਜਿਨ੍ਹਾਂ ਦੇ ਕਾਤਲਾਨਾ ਹਮਲਾ ਕਰਕੇ ਰਜਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ, ਉਹ ਤੁਹਾਡੇ ਕੀ ਲੱਗਦੇ ਸਨ?
ਮੇਰੇ ਮਾਸੜ ਜੀ ਸੀ ਜੀ ਉਹ।
ਕੀ ਕਾਰਨ ਹੋਇਆ ਸਾਰਾ ਜੀ, ਤੁਸੀਂ ਦੱਸੋ ਦੁਕਾਨ।
ਕਾਰਨ ਕੁਛ ਵੀ ਨਹੀਂ ਜੀ, ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ, ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ। ਉਹ ਤੋਂ ਬਾਅਦ ਚ ਇੱਥੇ ਆ ਗਏ ਆ। ਇੱਥੇ ਵੀ ਇਹ ਪੁਰਾਣੀ ਰੰਜਿਸ਼ ਹੈ, ਐਵੇਂ ਰੱਖੀ ਗਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ, ਕੋਈ ਗੱਲ ਨਹੀਂ ਬਾਤ ਨਹੀਂ। ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ। ਗੱਡੀ ਵੀ ਇਹਨਾਂ ਦੇ ਪਲਾਟ ਗਾੜੀ ਨਹੀਂ ਲਾਈ ਉਹਨੇ, ਗਾੜੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਹੈ। ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਸ਼ੂਸ਼ੇ ਭੰਨੇ ਆ। ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਆ ਉਦੋਂ ਵੀ, ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ। ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ, ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ, ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ। ਤੇ ਹੁਣ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ, ਰਾਤੀ ਫੇਰ ਉਹਨੇ ਆਹ ਵਾਕਿਆ ਕਰ ਦਿੱਤਾ। ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਜਾਂ ਮੰਗ ਆ ਵੀ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ।
ਕੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ
ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ, ਜਨਾਨੀ ਦਾ ਰੋਲ ਹੁੰਦਾ। ਇਹੋ ਹੀ ਜਨਾਨੀ ਜਿਹੜੀ ਆ, ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ, ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ, ਸਭ ਕੁਝ ਜਨਾਨੀ ਨੇ ਕੀਤਾ। ਉਹ ਆਪਣੇ ਸਹੁਰੇ ਘਰ ਰਹਿੰਦਾ ਸੀ, ਜਨਾਨੀ ਦੇ ਆਖੇ ਲੱਗਦਾ ਸੀ।
ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ।
ਹਾਂਜੀ, ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਸੀ, ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਆ, ਪੂਰੀ ਸਾਫ਼ ਦਿਖੀ ਆ ਜੀ ਉਹ। ਤੇ ਅਸੀਂ ਤੇ ਕਹਿੰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬਣਦਾ ਜਿਹੜਾ ਸਾਨੂੰ ਇਨਸਾਫ ਆ ਉਹ ਮਿਲੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ। ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ, ਉਹਦੀ ਗ੍ਰਿਫਤਾਰੀ ਪਾਉਣ, ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ, ਉਹਨੂੰ ਸਾਰਾ ਪਤਾ ਵਾ ਜੀ, ਉਹਨੂੰ ਫੋਨ ਆਉਂਦੇ ਆ, ਸਭ ਕੁਝ ਆਉਂਦਾ।
ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਤੇ ਪੁਲਿਸ ਨੇ ਅਜੇ ਤੱਕ ਹਿਰਾਸਤ ਵਿੱਚ ਨਹੀਂ ਲਿਆ?
ਪੂਰਾ ਜੀ, ਪੂਰਾ ਦੋਸ਼ ਹੈ ਜੀ। ਨਹੀਂ ਲਿਆ ਜੀ, ਨਹੀਂ ਲਿਆ।
ਪਰ ਇੱਥੇ ਪੁਲਿਸ ਵਾਲੇ ਕਹਿ ਰਹੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਧੂ ਹੋਈ ਹੈ, ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ, ਲੇਡੀ ਪੁਲਿਸ ਨਾਲ ਗਈ ਹੈ।
ਨਹੀਂ ਜੀ, ਕੋਈ ਖਿੱਚ ਧੂ ਨਹੀਂ ਹੋਈ, ਕੋਈ ਗੱਲ ਨਹੀਂ ਬਾਤ ਨਹੀਂ। ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ, ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ, ਵੇਂਹਦੇ ਰਹੇ ਆ। ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ, ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਿਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਧੂ ਹੋਈ, ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ। ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਡਏ ਅਸੀਂ, ਉਹਨਾਂ ਦਾ ਥੋੜਾ ਚੁੱਕਣਾ ਸੀ। ਅਸੀਂ ਉਹਨਾਂ ਨਾਲ ਖਿੱਚ ਧੂ ਕਾਹਦੀ ਕਰਨੀ ਸੀ ਜੀ? ਅਸੀਂ ਤੇ ਆਪਣਾ ਬਚਾਉਣ ਡਏ ਹਾਂ, ਸਾਡਾ ਬਚ। ਤੇ ਅਸੀਂ ਤੇ ਚਾਹੁੰਦੇ ਆ ਜੀ ਸਾਨੂੰ ਇਨਸਾਫ ਮਿਲੇ, ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਵੇ।
ਇਹ ਜੀ ਜਿਹੜਾ ਮ੍ਰਿਤਕ ਆ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਤੇ ਸ਼ੁਭਮ ਸਹਿਪਾਲ ਜਿਹਨੇ ਇਹ ਕਤਲ ਕੀਤਾ, ਇਹ ਦੋਵੇਂ ਆਪਸ ਵਿੱਚ ਗੁਆਂਢੀ ਆ। ਇੱਕ ਦੀ ਜਿਹੜੀ ਸ਼ੁਭਮ ਆ, ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਕੁਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ। ਇਹ ਆਪਸ ਵਿੱਚ ਗੁਆਂਢੀ, ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ। ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲਣ ਡਈ ਇਸੇ ਗੱਲ ਨੂੰ ਲੈ ਕੇ, ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰਬਾਜੀ ਤੇ ਜਿਹੜਾ ਸ਼ੁਭਮ ਆ ਇਹਨੇ ਦਸਤੀ ਪਿਸਟਲ ਨਾਲ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਸਰ, ਵਜ੍ਹਾ ਕੀ ਰਹੀ ਰਾਤ ਨੂੰ ਕੋਈ ਜਿਹੜੀ ਝਗੜਾ ਆਇਆ, ਉਸ ਦੀ ਵਜ੍ਹਾ ਕੀ ਸੀ?
ਵਜ੍ਹਾ ਰਾਤ ਬੱਤੀ ਖਰਾਬ ਸੀ, ਉਹ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ, ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਉਹ ਸੁੱਟਤੀ ਲਾ ਕੇ, ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ।
FIR register ਕਰਤੀ?
ਹਾਂਜੀ, ਬਿਲਕੁਲ ਕਰਤੀ ਹੈ ਜੀ। 104 ਨੰਬਰ FIR 103 1 35 BNS 25 27 54 59 ਥਾਣਾ ਰਾਜਾ ਸਾਂਸੀ FIR lodge ਕਰ।
ਸਰ, ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਦੋਸ਼ੀ ਨਹੀਂ ਹਾਲੇ ਗ੍ਰਿਫਤਾਰ, ਹਾਲੇ ਫਰਾਰ ਹੈ ਜੀ। ਉਹਦਾ ਕਰ ਰਹੇ ਆ, ਕਰਾਂਗੇ ਜੋ।
ਸਰ, ਉਸਦੀ ਵਾਈਫ ਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ?
ਹਾਂਜੀ, ਬਿਲਕੁਲ ਜੀ, ਉਹ ਵੀ ਨਾਮਜ਼ਦ ਹੈ ਮੁਕੱਦਮੇ 'ਚ।
ਦੋਵਾਂ ਤੇ?
ਦੋਵਾਂ ਤੇ, ਹਾਂਜੀ। ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹੜਾ ਉਹ ਹੋਇਆ ਹੈ।